ਸ਼੍ਰੀ ਕੀਰਤਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਇੱਕ ਆਧੁਨਿਕ ਸਰਾਂ ਬਣਾਈ ਜਾ ਰਹੀ ਹੈ, ਜਿਸ ਦਾ ਪੰਜਵਾਂ ਲੈਂਟਰ ਅੱਜ ਪੈਣ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ, ਸੰਗਤਾਂ ਜਿੱਥੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਉੱਥੇ ਹੀ ਸੰਗਤਾਂ ਵੱਲੋਂ ਆਪਣੇ ਸਿਰਾਂ ਦੇ ਉੱਤੇ ਬੱਠਲ ਚੱਕ ਕੇ ਸੇਵਾ ਵੀ ਨਿਭਾਈ ਜਾ ਰਹੀ ਹੈ। ਸ਼੍ਰੀ ਕੀਰਤਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਇੱਕ ਆਧੁਨਿਕ ਸਰਾਂ ਬਣਾਈ ਜਾ ਰਹੀ ਹੈ, ਜਿਸ ਦਾ ਨਿਰਮਾਣ ਬਾਬਾ ਬਚਨ ਸਿੰਘ ਜੀ ਦਿੱਲੀ ਕਾਰ ਸੇਵਾ ਵਾਲੇ ਕਰ ਰਹੇ ਨੇ, ਜਿਨ੍ਹਾਂ ਦੀਆਂ ਹੋਰ ਵੀ ਕਾਰ ਸੇਵਾਵਾਂ ਚੱਲ ਰਹੀਆਂ ਨੇ। ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਇਸ ਸਮੇਂ ਖੜੇ ਹਾਂ, ਬਿਲਕੁਲ ਨਾਲ ਪੰਜ ਮੰਜ਼ਲੀ ਇਮਾਰਤ ਜੋ ਹੈ, ਜੋ ਕਿ ਸਰਾਂ ਸੰਗਤ ਦੀ ਸਹੂਲਤ ਦੇ ਲਈ, ਰਿਹਾਇਸ਼ ਦੇ ਲਈ ਚਲਾਈ ਜਾ ਰਹੀ ਹੈ, ਜਿਸ ਦਾ ਪੰਜਵਾਂ ਲੈਂਟਰ ਅੱਜ ਪੈਣ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਲੈਂਟਰ ਪਾਣ ਜਾ ਰਹੀਆਂ ਨੇ ਤੇ ਸੰਗਤ ਕਾਫੀ ਉਤਸ਼ਾਹ ਦੇ ਵਿੱਚ ਵੀ ਹੈ। ਤੇ ਨਾਲ ਹੀ ਜਿੱਥੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਉੱਥੇ ਹੀ ਸੰਗਤਾਂ ਵੱਲੋਂ ਆਪਣੇ ਸਿਰਾਂ ਦੇ ਉੱਤੇ ਬੱਠਲ ਚੱਕ ਕੇ ਸੇਵਾ ਵੀ ਨਿਭਾਈ ਜਾ ਰਹੀ ਹੈ। ਉੱਥੇ ਹੀ ਕਾਰ ਸੇਵਾ ਵਾਲੇ ਬਾਬਾ ਬਾਬਾ ਬਚਨ ਦਾਸ ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ ਤੇ ਸੰਗਤ ਵੀ ਵੱਡੀ ਗਿਣਤੀ ਦੇ ਵਿੱਚ ਜੋ ਹੈ ਲਗਾਤਾਰ ਨਤਮਸਤਕ ਹੋਣ ਤੋਂ ਬਾਅਦ ਆਪਣੇ ਸਿਰਾਂ ਦੇ ਉੱਤੇ ਬੱਠਲ ਚੱਕ ਕੇ ਇੱਕ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਹੈ, ਜਿਸ ਦੇ ਨਾਲ ਹੀ ਸੇਵਾ ਨਿਭਾਉਂਦੇ ਹੋਏ ਇੱਥੇ ਵੱਡੀ ਗਿਣਤੀ ਦੇ ਵਿੱਚ ਜੋ ਵੀ ਸੰਗਤ ਨਤਮਸਤਕ ਹੋ ਰਹੀ ਹੈ, ਸੇਵਾ ਕਰਨ ਦੇ ਨਾਲ ਨਾਲ ਹੀ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਲਗਾਤਾਰ ਆ ਰਹੀ ਹੈ। ਤੇ ਨਾਲ ਹੀ ਜਿੱਥੇ ਪੰਜਵੀਂ ਮੰਜ਼ਿਲ ਦਾ ਲੈਂਟਰ ਪਾਇਆ ਜਾ ਰਿਹਾ ਹੈ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੇਬਰ ਵੀ ਲੱਗੀ ਹੋਈ ਹੈ। ਚਾਹੇ ਕਿ ਗਰਮੀ ਦਾ ਮੌਸਮ ਹੈ, ਗਰਮੀ ਨੂੰ ਮੁੱਖ ਰੱਖਦੇ ਹੋਏ ਇੱਥੇ ਜਿੱਥੇ ਜਲ ਪਾਣੀ ਦੀ ਸੇਵਾ ਨਾਲ ਚੱਲ ਰਹੀ ਹੈ ਤੇ ਨਾਲ ਹੀ ਪੱਖੇ ਲਗਾਏ ਗਏ ਹਨ ਤਾਂ ਕਿ ਲੇਬਰ ਨੂੰ ਕਿਸੇ ਵੀ ਪ੍ਰਕਾਰ ਦੀ ਜੋ ਪਰੇਸ਼ਾਨੀ ਹੈ ਨਾ ਆ ਸਕੇ। ਇੱਥੇ ਤੱਕ ਕਿ ਅਗਲੇ ਹੋਲੇ ਮਹੱਲੇ ਤੱਕ ਇਹ ਪੰਜ ਮੰਜ਼ਲੀ ਸਰਾਂ ਜੋ ਹੈ ਸੰਗਤ ਦੇ ਲਈ ਤਿਆਰ ਹੋ ਕੇ ਸੰਗਤ ਦੇ ਹਵਾਲੇ ਕੀਤੀ ਜਾਵੇਗੀ, ਜਿਸ ਦੇ ਵਿੱਚ ਹਜੇ ਤੱਕ ਵੀਹ ਤੋਂ ਪੱਚੀ ਕਮਰੇ ਏਸੀ ਵਾਲੇ ਜੋ ਹੈ ਉਹ ਸੰਗਤ ਦੇ ਲਈ ਤਿਆਰ ਕਰ ਦਿੱਤੇ ਗਏ ਨੇ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੁਰਦੁਆਰਾ ਬਾਬਾ ਗੁਰਦਿੱਤਾ ਸਿੰਘ ਸਾਹਿਬ ਜੀ ਦੇ ਸਥਾਨ ਦੇ ਉੱਤੇ ਜੋ ਕਾਰ ਸੇਵਾ ਚੱਲ ਰਹੀ ਹੈ ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ, ਜੋ ਸੰਗਤਾਂ ਦੇ ਆਉਣ ਵਾਸਤੇ, ਰਹਿਣ ਵਾਸਤੇ ਯਾਤਰੀ ਨਿਵਾਸ ਬਣਾਇਆ ਜਾ ਰਿਹਾ ਹੈ ਤੇ ਜਿਹਦੇ ਟੋਟਲ ਕਮਰੇ ਪੰਜਾਹ ਕਮਰੇ ਬਣਨੇ ਹਨ ਤੇ ਸੰਗਤਾਂ ਨੂੰ ਇਹਦੇ ਵਿੱਚ ਬਹੁਤ ਵੱਡਾ ਆਰਾਮ ਵਾਸਤੇ ਬਹੁਤ ਜਗ੍ਹਾ ਮਿਲਣੀ ਹੈ। ਇਸ ਕਰਕੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਭ ਸੰਗਤਾਂ ਇਸ ਸਥਾਨ ਤੇ ਸੇਵਾ ਕਰਕੇ ਆਪਣੇ ਜਨਮ ਨੂੰ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਸ ਤਰ੍ਹਾਂ ਬਾਬਾ ਜੀ ਵੱਲੋਂ ਹੁਕਮ ਹੁੰਦਾ ਹੈ ਸੇਵਾ ਕਰਕੇ ਸਿਮਰਨ ਕਰਨਾ, ਆਪਾਂ ਵੀ ਆਪਣੀ ਰਸਨਾ ਨੂੰ ਪਵਿੱਤਰ ਕਰਨ ਵਾਸਤੇ ਪੰਜ ਮਿੰਟ ਉਸ ਵਾਹਿਗੁਰੂ ਦਾ ਸਿਮਰਨ ਕਰ ਲਈਏ, ਜਿਹਦੇ ਨਾਲ ਸੇਵਾ ਕਰਕੇ ਸਾਡਾ ਇਹ ਜਨਮ ਸਫਲ ਹੋ ਜਾਏ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦੀ ਬਹੁਤ ਹੀ ਮਿਹਰ ਸਦਕਾ ਅੱਜ ਜਿਹੜੀ ਸਰਾਂ ਦਾ ਪੰਜਵੇਂ ਦਾ ਮੰਜ਼ਿਲ ਤੇ ਜਿਹੜਾ ਲੈਂਟਰ ਪੈ ਰਿਹਾ ਹੈ, ਇਹ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਵੱਲੋਂ ਇਹ ਜਿਹੜੀ ਸੇਵਾ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਬਾਬਾ ਕੁਲਦੀਪ ਸਿੰਘ ਕਾਰ ਸੇਵਾ ਵਾਲੇ ਜਿਹੜੇ ਉਹ ਇੱਥੇ ਸੇਵਾ ਕਰ ਰਹੇ ਨੇ ਔਰ ਬਾਬਾ ਬਚਨ ਸਿੰਘ ਜੀ ਆਪ ਵੀ ਇਸ ਜਗ੍ਹਾ ਤੇ ਅੱਜ ਆਏ ਹੋਏ ਨੇ। ਔਰ ਜਿਹੜੇ ਤਕਰੀਬਨ ਵੀਹ ਕਮਰੇ ਨੇ, ਉਹਨਾਂ ਨੂੰ ਤਿਆਰ ਕਰਕੇ ਸੰਗਤਾਂ ਦੇ ਅਰਪਣ ਕਰ ਦਿੱਤਾ ਹੈ। ਔਰ ਇਹ ਜਲਦੀ ਤੋਂ ਜਲਦੀ ਜਿਹੜੇ ਇਹ ਸਰਾਂ ਦਾ ਕੰਮ ਹੈ, ਇਹ ਜਲਦੀ ਨਿਪੇਰੇ ਚਾੜ੍ਹ ਕੇ ਮੇਰਾ ਖਿਆਲ ਹੈ ਵੀ ਹੁਣ ਜਿਹੜਾ ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ ਹੈ ਜਿਹੜਾ ਇਹ ਕੰਪਲੀਟ ਕਰਕੇ ਸੰਗਤਾਂ ਦੇ ਹਵਾਲੇ ਕਰ ਦਿੱਤਾ ਜਾਊਗਾ।
ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੁਵੇਸ਼ ਲਟਾਵਾ, ਸ਼੍ਰੀ।